ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਸੇਵਾ ਜਥਾ ਜੂਨ ਦੇ ਮਹੀਨੇ 'ਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਗੁਰਪੁਰਬ ਮਨਾਉਣ ਲਈ ਲਾਹੌਰ ਆਏ। Pakistan ਦੇ ਸਾਰੇ ਗੁਰਦੁਆਰੇ ਦਰਸ਼ਨ ਕਰ ਰਹੇ ਔਰ ਗੁਰਦੁਆਰਾ ਸ਼੍ਰੀ Ber Sahib Sialkot ਤੋਂ ਵਿਹੜੇ 'ਚ ਖੜੇ ਆ ਇਸ ਵੇਲੇ, ਔਰ ਜਿਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਬੇਰ ਸਾਹਿਬ ਪਿਆ, ਉਸ ਬੇਰ ਦੇ ਤੁਸੀਂ ਦਰਸ਼ਨ ਕਰ। ਇਹ ਉਹ ਬੇਰ ਹੈ ਜਿਹਦੇ ਥੱਲੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਆ ਕੇ ਬਿਰਾਜਮਾਨ ਹੋਏ ਸਨ। ਪੀਰ ਹਮਜ਼ਾ ਗੌਸ, ਬੜੀ ਮਸ਼ਹੂਰ ਸਾਖੀ ਹੈ, ਜਨਮ ਸਾਖੀ। ਪੀਰ ਹਮਜ਼ਾ ਗੌਸ ਨੇ ਤਹੱਈਆ ਕਰ ਲਿਆ ਕਿ ਅਸੀਂ ਸਿਆਲਕੋਟ ਨੂੰ ਮੈਂ ਉਜਾੜ ਦੇਣਾ, ਇਹ ਝੂਠਿਆਂ ਦਾ ਸ਼ਹਿਰ ਆ। ਲੋਕਾਂ ਨੇ ਅਰਦਾਸਾਂ, ਬੇਨਤੀਆਂ, ਜੋਦੜੀਆਂ ਕਰਨੀਆਂ ਸ਼ੁਰੂ ਕੀਤੀਆਂ। ਫਕੀਰ ਨੇ ਚਿੱਲਾ ਕਰ ਲਿਆ ਕਿ ਚਾਲੀ ਦਿਨਾਂ ਦਾ ਮੈਂ ਚਿੱਲਾ ਕਰਾਂਗਾ, ਤਪੱਸਿਆ ਕਰਾਂਗਾ, ਚਾਲੀ ਦਿਨਾਂ ਦਾ ਸਿਆਲਕੋਟ ਗਰਕ ਹੋ ਜਾਏਗਾ। ਔਰ ਉਹਦੀ ਤਪੱਸਿਆ ਨੇ ਅਸਰ ਕਰਨਾ ਸ਼ੁਰੂ ਕਰ ਦਿੱਤਾ। ਬਿਮਾਰੀਆਂ ਫੈਲਣੀਆਂ ਸ਼ੁਰੂ ਹੋਈਆਂ, ਡੰਗਰ ਮਰਨੇ ਸ਼ੁਰੂ ਹੋ ਗਏ, ਹਨੇਰੀਆਂ ਆਉਣੀਆਂ ਸ਼ੁਰੂ ਹੋ ਗਈਆਂ। ਡਰੇ ਹੋਏ ਲੋਕਾਂ ਨੇ ਅਰਦਾਸਾਂ, ਬੇਨਤੀਆਂ, ਜੋਦੜੀਆਂ ਕੀਤੀਆਂ ਕਿ ਇੱਕੋ ਨਾਨਕ ਤਪੇ ਦਾ ਹੀ ਨਾਂ ਸੁਣਦਾ ਹੈ ਜਿਹੜਾ ਆ ਕੇ ਬਚਾ ਸਕਦਾ ਇਸ ਭੀੜ ਦੇ ਕੋਲੋਂ। ਤੇ ਗੁਰੂ ਨਾਨਕ ਸਾਹਿਬ ਕਰਤਾਰਪੁਰ ਤੋਂ ਉੱਠੇ, ਐਮਨਾਬਾਦ ਤੋਂ ਹੁੰਦੇ ਭਾਈ ਲਾਲੋ ਨੂੰ ਵੀ ਨਾਲ ਲਿਆ ਤੇ ਇੱਥੇ ਆ ਕੇ ਬਿਰਾਜਮਾਨ ਹੋ ਗਏ। ਉਸ ਬੇਰ ਦੇ ਥੱਲੇ ਜਿਹਨੂੰ ਅੱਜ ਆਪਾਂ ਬੇਰ ਸਾਹਿਬ ਤੌਰ ਤੇ ਜਾਣਦੇ ਹਾਂ। ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੋਈ, ਬੇਰੀ ਬੇਰ ਸਾਹਿਬ ਬਣ ਗਿਆ। ਇੱਥੋਂ ਮਰਦਾਨੇ ਨੂੰ ਭੇਜਿਆ ਗਿਆ ਹਮਜ਼ਾ ਗੌਸ ਨੂੰ, ਉਹਦੇ ਚੇਲਿਆਂ ਨੂੰ ਸਮਝਾਇਆ ਜਾਵੇ। ਚੇਲੇ ਕਹਿੰਦੇ ਉਹ ਬੈਠਾ ਹੈ ਬੰਦ ਹੋ ਗਿਆ ਆਪਣੇ ਚੁਬਾਰੇ 'ਚ, ਸਾਡੀ ਹਿੰਮਤ ਨਹੀਂ ਉਹਦਾ ਚੁਬਾਰੇ ਦਾ ਦਰਵਾਜ਼ਾ ਖੁਲਾ ਸਕੇ। ਉਹਨੇ ਕਿਹਾ ਸੂਰਜ ਨਹੀਂ ਦੇਖਣਾ ਚਾਲੀ ਦਿਨ, ਮੈਂ ਤਪੱਸਿਆ ਕਰਨੀ, ਕੁਝ ਖਾਣਾ ਨਹੀਂ ਪੀਣਾ ਨਹੀਂ, ਤਪੱਸਿਆ ਕਰਨੀ ਹੈ, ਐਸਾ ਤਪ ਕਰਨਾ ਹੈ ਕਿ ਸਿਆਲਕੋਟ ਗਰਕ ਕਰ ਦੇਣਾ। ਤੇ ਜਦੋਂ ਨੇ ਨਹੀਂ ਬਾਤ ਸੁਣੀ ਕੋਈ ਵੀ, ਗੁਰੂ ਨਾਨਕ ਸਾਹਿਬ ਨੇ ਇੱਥੇ ਬੈਠਿਆਂ ਉਹਦੇ ਚੁਬਾਰੇ ਨੂੰ ਨਿਗਾਹ ਭਰ ਕੇ ਦੇਖਿਆ, ਚੁਬਾਰੇ 'ਚ ਤਰੇੜ ਆ ਗਈ, ਚੜ੍ਹਦੇ ਸੂਰਜ ਦੀਆਂ ਕਿਰਨਾਂ ਅੰਦਰ ਗਈਆਂ, ਉਹਦਾ ਜਿਹੜਾ ਤਪ ਸੀ ਉਹ ਟੁੱਟ ਗਿਆ। ਭੱਜਾ ਭੱਜਾ ਆਇਆ ਗੁਰੂ ਨਾਨਕ ਦੇ ਚਰਨੀ ਪਿਆ ਆ ਕੇ, ਚਰਨੀ ਵੀ ਪਿਆ, ਗੁਰੂ ਨਾਨਕ ਦੇ ਤਪ ਨੂੰ ਦੇਖ ਕੇ, ਗੁਰੂ ਨਾਨਕ ਦੇ ਤੇਜ ਨੂੰ ਦੇਖ ਕੇ ਨਾਲ ਲਾਂਭਾ ਵੀ ਦਿੱਤਾ, ਝੂਠਿਆਂ ਨੂੰ ਬਚਾ ਲਿਆ ਸਤਿਗੁਰ ਸੱਚੇ ਪਾਤਸ਼ਾਹ। ਇੱਥੇ ਆ ਕੇ ਚਰਨੀ ਪਿਆ ਸੀਗਾ। ਤੇ ਗੁਰੂ ਨਾਨਕ ਸਾਹਿਬ ਨੇ ਜਦੋਂ ਕਿ ਝੂਠਿਆਂ ਨੂੰ ਬਚਾ ਲਿਆ, ਕਿਤੇ ਦੇਖ ਲਈਏ ਸ਼ਹਿਰ ਦੇ ਸੱਚੇ ਵੀ ਸ਼ਾਇਦ ਹੋਣ। ਮਰਦਾਨੇ ਨੂੰ ਇੱਕ ਟਕਾ ਦੇ ਕੇ ਭੇਜਿਆ, ਸੱਚ ਤੇ ਝੂਠ ਖਰੀਦ ਕੇ ਲਿਆ। ਤੇ ਮੂਲਾ ਖੱਤਰੀ ਸੀ, ਸਾਰਾ ਬਾਜ਼ਾਰ ਘੁੰਮਿਆ, ਮਰਦਾਨਾ ਕੋਈ ਕਿੱਥੋਂ ਦੇਵੇ ਸੱਚ ਤੇ ਝੂਠ। ਪਰ ਮੂਲਾ ਖੱਤਰੀ ਸੀ, ਉਹਨੇ ਟਕਾ ਰੱਖਿਆ ਆਪਣੇ ਗੱਲੇ 'ਚ, ਆਖਿਆ ਲਿਖ ਦਿੱਤਾ ਮਰਨਾ ਸੱਚ ਜਿਉਣਾ ਝੂਠ। ਸੋ ਉਹ ਸਾਖੀ ਸਾਰੀ ਇੱਥੇ ਵਾਪਰੀ ਹੈ। ਗੁਰੂ ਨਾਨਕ ਦੀ ਚਾਰਾ ਕਲਾ ਇੱਥੇ ਵਾਪਰੀ ਹੈ। ਔਰ ਇੱਥੇ ਮੂਲਾ ਖੱਤਰੀ ਗੁਰੂ ਨਾਨਕ ਦੇ ਨਾਲ ਵੀ ਤੁਰਿਆ ਸੀ। ਬਾਅਦ ਚ ਉਹਦੇ ਪਰਿਵਾਰ ਨੇ ਦੂਜੇ ਵੇਲੇ ਤੁਰਨ ਤੋਂ ਇਨਕਾਰੀ ਵੀ ਕਰ ਦਿੱਤਾ, ਅੰਦਰ ਘਰ ਦੇ ਡੱਕ ਲਿਆ, ਦਰਵਾਜ਼ਾ ਬੰਦ ਕਰਕੇ ਗੁਰੂ ਨਾਨਕ ਸਾਹਿਬ ਨੂੰ ਆਖ ਦਿੱਤਾ ਕਿ ਮੂਲਾ ਤਾਂ ਹੈ ਨਹੀਂ। ਤੇ ਸਤਿਗੁਰੂ ਨੇ ਕਹਿ ਦਿੱਤਾ ਜੇ ਨਹੀਂ ਹੈਗਾ ਤੇ ਫਿਰ ਨਹੀਂ ਹੈਗਾ। ਅੰਦਰਲੀ ਕੋਠੜੀ ਸੱਪ ਲੜਿਆ, ਮਰ ਗਿਆ। ਗੁਰੂ ਨਾਨਕ ਸਾਹਿਬ ਕੋਲ ਬਾਅਦ ਚ ਲੈ ਇਸੇ ਸਥਾਨ ਦੇ ਉੱਤੇ ਹੀ ਤੇ ਆਖਣ ਲੱਗੇ, ਸਤਿਗੁਰੂ ਜੀ ਕਿਰਪਾ ਕਰੋ, ਗਲਤੀ ਹੋ ਗਈ। ਸਤਿਗੁਰੂ ਜੀ ਦੀ ਕਿਰਪਾ ਹੋਏਗੀ, ਸਾਡਾ ਸਿੱਖ ਰਿਹਾ, ਸਾਡੇ ਨਾਲ ਘੁੰਮਿਆ ਏ, ਕਿਰਪਾ ਹੋਏਗੀ, ਪਰ ਕਿਰਪਾ ਹੁਣ ਹੋਏਗੀ ਦਸਵੇਂ ਜਾਮੇ ਜਾ ਕੇ, ਇਹਨੂੰ ਉਦੋਂ ਮੁਕਤੀ ਦਿਆਂਗੇ। ਤੇ ਦਸਵੇਂ ਜਾਮੇ 'ਚ ਸਤਿਗੁਰੂ ਸੱਚੇ ਪਾਤਸ਼ਾਹ ਨੇ ਨੰਦੇੜ ਸਾਹਿਬ ਸ਼ਹਿਰ ਦਾ ਸ਼ਿਕਾਰ ਕਰਕੇ ਉਸ ਮੁੰਡੇ ਨੂੰ ਮੁਕਤੀ ਹੀ ਦਿੱਤੀ। ਸੋ ਸਾਰਾ ਇੱਥੇ ਦਾ ਇਤਿਹਾਸ ਹੈ। ਬੜਾ ਸ਼ਾਨਦਾਰ ਗੁਰਦੁਆਰਾ ਹੈ। ਵੀਰ ਜਸਕਰਨ ਸਿੰਘ ਜੀ ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੀ ਮਿਹਨਤ ਕਰਕੇ, ਸੰਤਾਲੀ ਤੋਂ ਬਾਅਦ ਇੱਕ ਵਾਰੀ ਗੁਰਦੁਆਰਾ ਖੰਡਰਾਂ 'ਚ ਬਦਲ ਗਿਆ ਸੀ, ਔਰ ਬਹੁਤ ਸਾਰੀ ਮਿਹਨਤ ਕਰਕੇ ਗੁਰਦੁਆਰੇ ਨੂੰ ਦੁਬਾਰਾ ਹਰਿਆ ਭਰਿਆ ਬਣਵਾਇਆ। ਤੁਸੀਂ ਕੈਮਰੇ 'ਚ ਆਖਣਾ ਕਿ ਬੇਰ ਸਾਹਿਬ ਦੇ ਦਰਸ਼ਨ ਕਰਨੇ ਨੇ, ਗੁਰਦੁਆਰਾ ਸਾਹਿਬ ਗੁੰਬਦ ਦੇ ਦਰਸ਼ਨ ਕਰਨੇ ਨੇ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰਨੇ ਨੇ। ਉੱਥੇ ਤੁਸੀਂ ਦੇਖੋਗੇ ਕਿ ਕਿੰਨਾ ਹਰਿਆ ਭਰਿਆ ਬਾਗ ਹੈ। ਬਹੁਤ ਤਰ੍ਹਾਂ ਦੇ ਬੂਟੇ ਲਾਏ ਹੋਏ ਨੇ, ਦਰਾਖਾਂ ਦੇ ਬੂਟੇ, ਨਿੰਬੂਆਂ ਦੇ ਬੂਟੇ, ਅੰਬਾਂ ਦੇ ਬੂਟੇ, ਫਾਲਸੇ ਦਾ ਬੂਟਾ, ਖੁਰਮਾਨੀਆਂ, ਲੀਚੀ, ਇਹ ਸਾਰੇ ਜਿਹੜੇ ਬੂਟੇ ਇੱਥੇ ਲੱਗੇ ਹੋਏ ਨੇ ਫਲਾਂ ਦੇ ਵੀ, ਔਰ ਫੁੱਲ ਲੱਗੇ ਨੇ ਤਰ੍ਹਾਂ ਤਰ੍ਹਾਂ ਦੇ। ਚੀਕੂ ਇਹਨਾਂ ਤਰ੍ਹਾਂ ਦੇ ਪੱਕੇ ਹੋਏ ਸੀਗੇ, ਚੀਕੂ ਦਾ ਬੂਟਾ ਯਾਨੀ ਕਿ ਜਿਹੜਾ ਬਹੁਤ ਘੱਟ, ਯਾਨੀ ਜਿੰਨੇ ਤਰ੍ਹਾਂ ਦੇ ਫਰੂਟ ਪੰਜਾਬ ਦੀ ਧਰਤੀ ਤੇ ਹੋ ਸਕਦੇ ਨੇ ਕਰੀਬ ਸਾਰੇ ਸਾਰੇ ਇਹਨਾਂ ਨੇ ਟਰਾਈ ਕਰਕੇ ਇੱਥੇ ਲਾਏ ਨੇ। ਔਰ ਬਾਬੇ ਦਾ ਇਹਨੂੰ ਕਹਿੰਦੀ ਬਾਬੇ ਦੀ ਬੇਰੀ ਨਹੀਂ ਰਹਿਣ ਦਿੱਤੀ, ਬਾਬੇ ਦੀ ਬੇਰੀ ਤਾਂ ਹੈ ਹੀ, ਪਰ ਬੇਰੀ ਦਾ ਸਾਥ ਦੇਣ ਲਈ ਬਾਬੇ ਦਾ ਬਾਗ ਵੀ ਬਣਾ ਦਿੱਤਾ ਗਿਆ। ਸੋ ਇਹਨਾਂ ਦੀ ਮਿਹਨਤ ਨੂੰ ਵੀ ਸਜਦਾ ਕਰਨ ਨੂੰ ਜੀ ਕਰਦਾ। ਗੁਰੂ ਨਾਨਕ ਸਾਹਿਬ ਨੂੰ ਸਜਦਾ ਹੈ, ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਨੂੰ ਸਜਦਾ ਦੁਬਾਰਾ ਗੁਰਦੁਆਰਾ ਵਸਿਆ ਹੈ। ਸਤਿਗੁਰ ਕਿਰਪਾ ਕਰੇ, ਸਤਿਗੁਰ ਰਹਿਮਤਾਂ ਕਰੇ ਸਾਨੂੰ ਸਾਰਿਆਂ ਨੂੰ। ਮੈਂ ਜਿੱਥੇ ਤੱਕ ਮੇਰੀ ਆਵਾਜ਼ ਜਾ ਰਹੀ ਦੇਸ਼ਾਂ ਵਿਦੇਸ਼ਾਂ 'ਚ, ਬੇਨਤੀ ਹੈ ਕਿ ਜਿੱਥੇ ਤੁਸੀਂ ਬਾਕੀ ਗੁਰਦੁਆਰਾ ਦਰਸ਼ਨ ਕਰਨ ਆਉਂਦੇ ਹੋ, ਗੁਰਦੁਆਰਾ ਸਾਹਿਬ Ber Sahib Sialkot ਵੀ ਆਇਆ ਕਰੋ।